ਲਿਆ ਮੈਂ ਵੀ ਵੇਟ ਘਟਾ ਲਾਂ, ਮੈਨੂੰ ਦਓ ਹਾਂ ਪਹਿਲਾਂ। ਹੁਣ ਕੀ ਤਿਆਰ ਹੋਣ ਲੱਗਾ ਵਾ?
ਯਾਰ,
ਫੇਰ ਪਟਾਰੇ ਜੇ ਖੋਲ ਕੇ ਬਹਿ ਗਏ ਹੋ।
ਪਟਾਰਾ ਭਾਬੀ ਜੀ ਮੈਂ ਕੀ ਖੋਲਣਾ ਸੀਗਾ, ਰਾਤੀ ਬਣਾਈ ਸੀ ਨਾ ਜਦੋਂ ਆਪਾਂ ਉਹ ਕੋਡੋ ਮਿਲਟ ਬਣਾਇਆ ਸੀ ਨਾ, ਤੇ ਅੱਧਾ ਆਪਾਂ ਫਰਾਈ ਕਰ ਲਿਆ ਸੀਗਾ, ਉਹ ਕੋਲ ਕਰੇਲੇ ਬਣਾਏ ਸੀ ਤੇ ਉਹਦੇ ਵਿੱਚ ਮਿਕਸ ਕਰਕੇ ਖਾਦਾ, ਵੇਖਿਆ ਕਿੰਨਾ ਸਵਾਦ ਲੱਗਾ
ਹਾਂ। ਅੱਛਾ। ਹੂੰ। ਹੂੰ। ਆਹੋ, ਸਵਾਦ ਲੱਗਾ, ਕੋੜ ਨਹੀਂ ਆਈ ਮਾਸਾ ਵੀ ਮੈਨੂੰ ਤਾਂ।
ਹਨਾ। ਤੇ ਆਹ ਵਾਲਾ ਜਿੱਦਾਂ ਹੁਣ ਇਹ ਰਾਤ ਦਾ ਬਚਿਆ ਸੀਗਾ, ਇਹਨੂੰ ਆਪਾਂ ਇਦਾਂ ਰੱਖ ਲਿਆ ਫਰਿੱਜ ਵਿੱਚ, ਕਿੰਨਾ ਮੋਟਾ ਹੋ ਗਿਆ ਨਾ।
ਹੂੰ।
ਰੈਸਟ ਮੰਗਦੀ ਹਰ ਕੋਈ ਚੀਜ਼, ਜ਼ਿਆਦਾ ਨਹੀਂ ਤੇ ਜਦੋਂ ਆਪਾਂ ਇਹਨੂੰ ਇਦਾਂ ਬਣਾਉਂਦੇ ਆ ਤੇ 15-20 ਮਿੰਟ ਵਾਸਤੇ ਇਹਨੂੰ ਰੈਸਟ ਜ਼ਰੂਰ ਦਵਾਵੇ।
ਹਾਂ, ਫੁੱਲ ਗਿਆ।
ਤੇ ਆਹ ਚੀਜ਼ ਮੈਂ ਇਹੀ ਹੈ ਕਿ ਜਿੱਦਾਂ ਆਪਾਂ ਰਾਤੀ ਕੋਲ ਕਰੇਲੇ ਬਣਾਏ ਸੀ ਤੇ ਉਹਦੇ ਵਿੱਚ ਮਿਕਸ ਕਰਕੇ ਖਾ ਲਿਆ।
ਅੱਛਾ। ਹੂੰ।
ਹੁਣ ਆਪਾਂ ਜਿੱਦਾਂ ਆਪਣੇ ਮਨਪਸੰਦ ਦੀ ਆ ਵੇਖੋ ਵੀ ਮਤਲਬ ਸ਼ਿਮਲਾ ਮਿਰਚ ਵਾ, ਟਮਾਟਰ ਵਾ, ਟਮਾਟਰ ਆਪਣੇ ਹਰੇ ਮਟਰ, ਹਾਂ ਬੰਦ ਗੋਭੀ ਆ, ਤੜਕਾ ਆਪਣੇ ਮਨਪਸੰਦ ਜਿੱਦਾਂ ਮਰਜ਼ੀ ਲਾ ਲਓ।
ਮਤਲਬ ਕੋਈ ਵੀ ਸਬਜ਼ੀ ਪਾ ਸਕਦੇ ਆ। ਅੱਛਾ, ਇਹਨੂੰ ਫਰਾਈ ਕਰਕੇ ਫਿਰ ਵਿੱਚ ਪਾਉਣਾ?
ਹਾਂ, ਜਿੱਦਾਂ ਅਲੱਗ ਚੌਲ ਬਣਾਈ ਦੇ ਨਾ, ਬਿਲਕੁਲ ਬਸ ਸੇਮ ਹੀ,
ਜਿੱਦਾਂ ਆਮ ਤੜਕਾ ਬਣਾਈਦਾ, ਮੰਨ ਲਓ ਲੂਣ ਵਾਲੇ ਚੌਲਾਂ ਦਾ ਹੀ ਆ।
ਹਾਂ।
ਜ਼ਿਆਦਾ ਕੋਈ ਇਹਦਾ ਤਾਮਝਾਮ ਨਹੀਂ ਆ ਕਿ ਅਸੀਂ ਹਨਾ ਹਾਏ ਕਿੱਦਾਂ ਖਾਵਾਂਗੇ, ਕਿੱਦਾਂ ਬਣਾਵਾਂਗੇ, ਇੱਕ ਔਖਾ ਜਿਹਾ ਲੱਗਦਾ।
ਹੂੰ।
ਤੇ ਇਹ ਤੁਸੀਂ ਵੇਖਿਆ ਹੀ ਆ ਖਾ ਕੇ ਕਿੰਨਾ ਸਰੀਰ ਹਲਕਾ ਜਿਹਾ ਲੱਗਦਾ।
ਮੈਨੂੰ ਤਾਂ ਬੜਾ ਸਵਾਦ ਲੱਗਾ ਸੀ, ਨਾਲੇ ਹੈ ਚੀਜ਼ ਬੜੀ ਵਧੀਆ ਵਾ। ਜਿਸ ਤਰ੍ਹਾਂ ਆਮ ਹੀ ਵੇਖਿਆ ਵਾ, ਜੋ ਮੇਰਾ ਵੀ ਹੈਗਾ ਵਾ, ਪੇਟ ਵੱਧ ਜਾਂਦੇ ਲੇਡੀਜ਼ ਦੇ, ਇਹ ਚੀਜ਼ ਇੰਨੀ ਹਲਕੀ ਫੁਲਕੀ ਆ ਕਿ ਇਹ weight ਵੀ ਲੂਜ਼ ਕਰਦੀ ਆ। ਤੇ ਜੇ ਇਸ ਚੀਜ਼ ਨੂੰ ਆਪਾਂ ਰਾਤ ਨੂੰ ਖਾਵਾਂਗੇ ਨਾ, ਤੇ ਛੇਤੀ ਸਾਨੂੰ ਪਚ ਜਾਂਦੀ, ਹਜ਼ਮ ਹੋ ਜਾਂਦੀ, ਉਹਦੇ ਨਾਲ ਬੜਾ ਫਰਕ ਪੈਂਦਾ ਵਾ।
ਹਾਂ, ਕੱਲ੍ਹ ਜਦੋਂ ਆਪਾਂ ਵਲੋਗ ਬਣਾਇਆ ਤੇ ਵਿੱਚ ਕਮੈਂਟ ਆਏ ਨਾ ਕਿ ਪਤਲੇ ਹੋਣ ਬਾਰੇ ਮਤਲਬ ਦੱਸੋ।
ਆਹੋ।
ਇਹੀ ਚੀਜ਼ਾਂ ਜਿਹੜੀਆਂ ਆਪਾਂ YouTube ਤੋਂ ਜਿਹੜਾ ਵੀ ਭੈਣ ਭਰਾ ਮਤਲਬ ਚਾਹੁੰਦਾ ਆ ਕਿ ਅਸੀਂ weight lose ਕਰਨਾ ਆ ਜਾਂ ਆਪਾਂ ਹੈਲਦੀ ਰਹਿਣਾ ਆ, ਬਿਲਕੁਲ ਐਕਟਿਵ ਰਹਿਣਾ ਆ, ਤੇ ਇਸੇ ਤਰ੍ਹਾਂ ਹਨਾ ਸਰਚ ਕਰਕੇ YouTube ਤੋਂ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਲੈ ਸਕਦਾ ਵਾ ਕਿ ਮਿਲਟ ਕਿਵੇਂ ਬਣਾਏ ਜਾਂਦੇ ਆ ਤੇ ਇਹ ਕਿੰਨੀ ਪ੍ਰਕਾਰ ਦੇ ਆ।
ਹੂੰ। ਹਾਂ, ਕਰਿਆਨਾ ਸਟੋਰ ਤੋਂ ਮਿਲ ਕਰਿਆਨਾ ਸਟੋਰ ਤੋਂ ਮਿਲਦੇ ਆ, ਬੜੇ ਆਰਾਮ ਨਾਲ ਮਿਲ ਜਾਂਦੇ ਆ, ਨਾ ਵੀ ਹੋਣ ਤੇ ਉਹ ਮੰਗਵਾ ਦਿੰਦੇ ਆ। ਕੰਗਣੀ ਆ, ਕੋਧਰਾ ਵਾ, ਬਾਜਰਾ, ਸਵਾਂਕ, ਹਰੀ ਕੰਗਣੀ, ਪੰਜ ਛੇ ਪ੍ਰਕਾਰ ਦੀਆਂ ਚੀਜ਼ਾਂ ਵਾ।
ਸਵਾਂਕ, ਹਰੀ ਕੰਗਣੀ, ਕੋਡੋ, ਮਤਲਬ ਇਹ ਵੈਸੇ ਭਾਬੀ ਜੀ 10 ਪ੍ਰਕਾਰ ਦੇ ਆ।
ਅੱਛਾ।
ਹਾਂ, ਮੋਟਾ ਮਿਲਟ ਵੀ ਆਉਂਦਾ ਆ ਤੇ ਆਪਣਾ ਬਰੀਕ ਜਿਹੜਾ, ਦੋਵੇਂ ਪ੍ਰਕਾਰ ਦੇ ਹੈਗੇ ਆ।
ਹੂੰ। ਜੇ ਤਾਂ ਬਾਜਰੇ ਦੇ ਦਾਣੇ ਨਹੀਂ ਹੁੰਦੇ ਬਿਲਕੁਲ ਬਰੀਕ ਬਰੀਕ ਸਰੋਂ ਦੇ ਦਾਣਿਆਂ ਵਰਗੇ, ਇਦਾਂ
ਹਾਂ,
ਚਾਹ ਬਣਾ ਕੇ ਦੇਣੀ।
ਦੇ ਆ। ਤੇ ਬਣਾਉਣ ਤੋਂ ਪਹਿਲਾਂ ਇਹਨਾਂ ਨੂੰ ਨਾ ਭੇਣਾ ਪੈਂਦਾ ਵਾ।
ਬਣ
ਜਿਸ ਤਰ੍ਹਾਂ ਜੇ ਸਵੇਰੇ ਬਣਾਉਣੀ ਆ ਤਾਂ ਰਾਤ ਨੂੰ ਭਿਉਂ ਦੋ, ਤੇ ਜੇ ਸ਼ਾਮ ਨੂੰ ਬਣਾਉਣੀ ਆ ਤਾਂ ਸਵੇਰੇ ਸਵੇਰੇ ਭਿਉਂ ਕੇ ਰੱਖ ਦੋ।
ਓਵਰ, ਹਾਂਜੀ, ਹੱਦ 6 ਘੰਟੇ, ਜੇ ਨਹੀਂ ਤੇ ਓਵਰਨਾਈਟ ਬਹੁਤ ਵਧੀਆ,
ਹਾਂ।
ਮੇਰੀ ਗੱਲ ਸੁਣੋ।
ਤੇ ਮਿੱਟੀ ਦੇ ਭਾਂਡੇ ਵਿੱਚ ਜ਼ਿਆਦਾ ਵਧੀਆ।
ਅੱਛਾ, ਫੇਰ ਤੁਸੀਂ ਫਰਾਈ ਪੈਨ ਹੁਣ ਰੱਖ ਦਿੱਤਾ ਵਾ, ਹੁਣ ਇਹਨੂੰ ਕਰੋਗੇ ਤੇ ਲਿਆ ਮੈਂ ਵੀ ਵੇਟ ਘਟਾ ਲਾਂ, ਮੈਨੂੰ ਦਓ ਹਾਂ ਪਹਿਲਾਂ ਤੇ ਮੈਂ ਹੀ ਖਾਊਂਗੀ।
ਤੇਰਾ ਤਾਂ ਠੀਕ ਆ, ਮੇਰਾ ਹੀ ਆ ਜ਼ਿਆਦਾ।
ਨਹੀਂ, ਮਜ਼ਾਕ ਦੀ ਗੱਲ ਨਹੀਂ ਆ, ਮਤਲਬ ਹੁਣ ਜਿੱਦਾਂ ਮੈਂ ਵੀ ਆ,
ਹਾਂ, ਨਹੀਂ ਨਹੀਂ, ਠੀਕ ਆ।
ਹੂੰ।
ਮੈਨੂੰ ਇਹ ਚੀਜ਼ਾਂ ਪਸੰਦ ਵਾ ਤੇ ਆਪਾਂ ਹਫ਼ਤੇ 'ਚ 2 ਜਾਂ 3 ਵਾਰੀ ਵੀ ਇਹ ਚੀਜ਼ਾਂ ਖਾ ਲੈਂਦੇ ਨਾ। ਇੱਕ ਗੱਲ ਇਹ ਕਿ ਮਿਕਸ ਕਰਕੇ ਕਦੀ ਨਾ ਖਾਓ, ਜਿੱਦਾਂ 5 ਪ੍ਰਕਾਰ ਦੇ ਆ ਤੇ ਰਲਾ ਕੇ ਨਾ ਖਾਓ, ਕੱਲਾ ਕੱਲਾ, ਜਿੱਦਾਂ ਅੱਜ ਇੱਕ ਖਾਧਾ, ਅਗਲੇ ਦਿਨ ਦੂਜਾ ਖਾ ਲਓ, ਫਿਰ ਉਹ ਤੋਂ ਅਗਲੇ ਦਿਨ ਤੀਜਾ ਖਾ ਲਓ ਬਣਾ ਕੇ, ਇਦਾਂ ਕਰਕੇ ਨਾ ਬੜੇ ਆਰਾਮ ਨਾਲ
ਹਾਂ, ਕੱਲਾ ਕੱਲਾ। ਹੂੰ।
ਤੇ
ਮਤਲਬ ਫਾਇਦਾ ਹੀ ਆ ਖਾਣ ਦਾ।
ਫਾਇਦਾ।
ਵੇਖੋ, ਟਮਾਟਰ, ਬੰਦ ਗੋਭੀ, ਅਦਰਕ, ਪਿਆਜ਼, ਸ਼ਿਮਲਾ ਮਿਰਚ, ਹਰੇ ਮਟਰ।
ਹੁਣ ਤੁਸੀਂ ਸਿੱਖ ਲਿਆ ਵਾ, ਹੁਣ ਤੁਹਾਨੂੰ ਟਰਾਈ ਵੀ ਕਰਨਾ ਆ ਗਿਆ ਬੜੇ ਵਧੀਆ ਤਰੀਕੇ ਨਾਲ, ਤੇ ਮਿੱਟੀ ਦੇ ਭਾਂਡੇ 'ਚ ਜ਼ਿਆਦਾਤਰ ਬਣਾਇਓ ਉਹਨੂੰ, ਹਨਾ, ਉਹਦੇ ਵਿੱਚ ਹੀ ਬਣਾਇਓ।
ਆਹ। ਹੈਗਾ ਸਾਡੇ ਕੋਲ ਮਿੱਟੀ ਦਾ ਭਾਂਡਾ ਗੋਲ ਜਿਹਾ ਕੁੱਜਾ ਹੈਗਾ, ਉਹਦੇ ਵਿੱਚ ਬਣਾਇਆ ਕਰਾਂਗੇ।
ਤੁਸੀਂ ਪਤਲੇ ਹੋਣਾ ਵਾ, ਹੈਲਦੀ ਹੋਣਾ ਵਾ, ਤੇ ਤੁਹਾਨੂੰ ਵੇਖ ਕੇ ਸਾਰਿਆਂ ਨੇ ਮੁੜ ਕੇ ਟਰਾਈ ਕਰਨਾ।
ਠੀਕ ਆ।
ਕਰੇਲੇ ਆਪਾਂ ਜਿਹੜੇ ਆ ਉਹ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਤੇ ਇਹਨਾਂ ਨੂੰ ਕੱਟ ਲਿਆ ਆ, ਬਿਲਕੁਲ ਬਰੀਕ ਬਰੀਕ ਕੱਟਿਆ ਆ। ਚਾਹੇ ਤਾਂ ਇਹਨੂੰ ਭਰ ਕੇ ਵੀ ਬਣਾ ਸਕਦੇ ਸੀਗੇ, ਲੇਕਿਨ ਆਪਾਂ ਇਹਨਾਂ ਨੂੰ ਅੱਜ ਫਰਾਈ ਕਰੰਚੀ ਜੇ ਬਣਾਵਾਂਗੇ। ਇਹਦਾ ਹੀ ਜਿਹੜੀ ਵਰਤੋਂ ਆ ਰੋਟੀ ਦੇ ਨਾਲ ਨਹੀਂ ਕਰਨੀ ਅੱਜ, ਕਿਉਂਕਿ ਅੱਜ ਆਪਾਂ ਮਿਲਟ ਬਣਾ ਰਹੇ ਆ, ਕੋਡੋ ਮਿਲਟ। ਤੇ ਕੋਡੋ ਮਿਲਟ ਜਦੋਂ ਵੀ ਆਪਾਂ ਬਣਾਉਂਦੇ ਹਾਂ, ਇਹਦੇ ਵਿੱਚ ਮਨਪਸੰਦ ਦੀ ਆਪਾਂ ਕੋਈ ਵੀ ਜਿਹੜੀ ਸਬਜ਼ੀ ਐਡ ਆਪਾਂ ਕਰ ਸਕਦੇ ਹਾਂ। ਸ਼ਿਮਲਾ ਮਿਰਚ, ਬੀਨਸ ਵਗੈਰਾ, ਹਰ ਇੱਕ ਚੀਜ਼, ਹਰ ਇੱਕ ਪ੍ਰਕਾਰ ਦੀ, ਗਾਜਰ ਤੋਂ ਕੁਛ ਵੀ ਲੈ ਲਓ, ਜਿਹੜੀ ਵੀ ਆਪਣੇ ਮਨਪਸੰਦ ਦੀ ਸਬਜ਼ੀ ਆ ਉਹਨੂੰ ਆਪਾਂ ਅਲੱਗ ਵਿੱਚ ਫਰਾਈ ਕਰਕੇ ਤੜਕਾ ਲਾ ਕੇ ਤੇ ਜਿਹੜਾ ਕੋਡੋ ਆ ਇਹਦੇ ਵਿੱਚ ਆਪਾਂ ਮਿਕਸ ਕਰਕੇ ਖਾ ਸਕਦੇ ਹਾਂ। ਚਾਹੇ ਤਾਂ ਖਿਚੜੀ ਵਾਂਗ ਵੀ ਆਪਾਂ ਵਿੱਚ ਹੀ ਤੜਕਾ ਲਾ ਕੇ ਕੋਡੋ ਨੂੰ ਪਾ ਕੇ ਫਿਰ ਇਹਦਾ ਜਿਹੜਾ ਵਾ ਸਾਰਾ ਮਟੀਰੀਅਲ ਰੈਡੀ ਕਰਕੇ ਤੇ ਜਿਵੇਂ ਖਿਚੜੀ ਖਾਈ ਦੀ ਹੈ ਇਸ ਤਰੀਕੇ ਨਾਲ ਖਾ ਸਕਦੇ ਹਾਂ। ਬਾਕੀ ਆਪਾਂ ਜਿਹੜਾ ਇਹ ਮਿਲਟ ਆ ਇਹ ਇਸ ਤਰੀਕੇ ਦੇ ਨਾਲ ਹੈਗਾ ਆ। ਇਹਨੂੰ ਆਪਾਂ ਪੂਰੀ ਰਾਤ ਜਿਹੜਾ ਸੀਗਾ ਭਿਉਂ ਕੇ ਇੱਕ ਕੌਲੀ ਦੇ ਕਰੀਬ ਨਾ ਓਵਰਨਾਈਟ ਜਿਹੜਾ ਲਗਭਗ ਭਿਉਂ ਕੇ ਰੱਖਣਾ ਪੈਂਦਾ ਆ, ਨਹੀਂ ਤੇ ਕਮ ਸੇ ਕਮ 6 ਘੰਟੇ ਤੇ ਭਿਉਣਾ ਹੀ ਪੈਂਦਾ ਆ, ਫੇਰ ਜਾ ਕੇ ਜਿਹੜੀ ਆ ਇਹ ਮਤਲਬ ਕਿ ਖਾਣ ਦੇ ਲਾਇਕ ਬਣਦਾ ਆ। ਆਹ ਵੇਖ ਸਕਦੇ ਹੋ, ਆਪਾਂ ਇੱਕ ਇੱਕ ਵਾਸ਼ ਕਰਕੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਸ ਤਰੀਕੇ ਦੇ ਨਾਲ ਇਹਨੂੰ ਓਵਰਨਾਈਟ ਭਿਉਂ ਕੇ ਰੱਖਿਆ ਸੀਗਾ। ਜਦੋਂ ਵੀ ਆਪਾਂ ਇਹਨੂੰ ਬਣਾਉਣਾ ਆ ਤੇ ਚਾਹੇ ਆਪਾਂ ਅੱਧੀ ਕੌਲੀ ਜਾਂ ਮਤਲਬ ਕਿ ਇੱਕ ਕੌਲੀ ਦੇ ਕਰੀਬ, ਜਿੰਨੇ ਕੁ ਆਪਣੇ ਖਾਣ ਦੇ ਜੀਅ ਹੁੰਦੇ ਘਰ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਨੇ ਖਾਣਾ ਇਸਤੇਮਾਲ ਕਰਨਾ ਹੁੰਦਾ ਆ, ਉਸ ਹਿਸਾਬ ਦੇ ਨਾਲ ਇੱਕ ਵਾਰੀ ਇਹਨੂੰ ਧੋ ਕੇ ਸਾਫ਼ ਪਾਣੀ ਦੇ ਨਾਲ ਫਿਰ ਉਸ ਤੋਂ ਮਤਲਬ ਜਿਹੜਾ ਅੱਧਾ ਪਾਣੀ ਜਿਹੜਾ ਵਾ, ਜਿੱਦਾਂ ਇੱਕ ਕੌਲੀ ਭਿਉਂਈ ਆ ਤੇ ਇੱਕ ਕੌਲੀ ਦੇ ਕਰੀਬ ਮੈਂ ਪਾਣੀ ਹੋਰ ਪਾ ਕੇ ਤੇ ਇਹਨੂੰ ਭਿਉਂ ਕੇ ਰੱਖ ਦਿੱਤਾ ਸੀਗਾ, ਉਹੀ ਪਾਣੀ ਜਿਹੜਾ ਸੀ ਇਹਦੇ ਵਿੱਚ ਵਰਤ ਰਹੇ ਆ। ਹੁਣ ਇਹਨੂੰ ਆਪਾਂ ਸਿਮ ਗੈਸ ਤੇ ਜਿਹੜਾ ਉਬਾਲਾਂਗੇ। ਮਿੱਟੀ ਦੇ ਭਾਂਡੇ ਵਿੱਚ ਬਣਾਇਆ ਜਾਵੇ ਤੇ ਹੋਰ ਵੀ ਕਿਤੇ ਜ਼ਿਆਦਾ ਬਿਹਤਰ ਆ। ਇੱਕ ਸਾਈਡ ਤੇ ਇਹਨੂੰ ਬਣਦਾ ਰਹਿਣ ਦਿੰਦੇ ਆ ਤੇ ਨਾਲ ਦੀ ਨਾਲ ਆਪਾਂ ਜਿਹੜਾ ਇਹਦਾ ਹੁਣ ਮਟੀਰੀਅਲ ਆ ਤਿਆਰ ਕਰ ਲੈਂਦੇ ਆ, ਉਸ ਤੋਂ ਬਾਅਦ 'ਚ ਫਿਰ ਇਹਦੇ 'ਚ ਐਡ ਕਰਾਂਗੇ। ਕੰਗਣੀ ਆਪਾਂ ਕੁੱਕਰ ਦੇ ਵਿੱਚ ਬਣਨ ਵਾਸਤੇ ਪਾਈ ਸੀ, ਉਹਦੇ ਵਿੱਚ ਥੋੜ੍ਹਾ ਜ਼ਿਆਦਾ ਇਕੱਠੀ ਜਿਹੀ ਹੁੰਦੀ ਜਾ ਰਹੀ ਸੀਗੀ। ਸਾਨੂੰ ਚਾਹੀਦੀ ਹੈ ਥੋੜ੍ਹੀ ਖਿੜੀ ਖਿੜੀ ਜਿਹੀ, ਇਹ ਕਰਕੇ ਆਪਾਂ ਖੁੱਲ੍ਹੇ ਪੈਨ ਦੇ ਵਿੱਚ ਪਾ ਲਈ ਆ। ਇਹ ਲਗਭਗ ਹੋ ਚੁੱਕੀ ਆ।
ਇਸ ਤਰੀਕੇ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਗਲ ਜਾਂਦੀ ਆ ਜਦੋਂ ਓਵਰਨਾਈਟ ਆਪਾਂ ਇਹਨੂੰ ਭਿਉਂ ਕੇ ਰੱਖਦੇ ਆ। ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਢੱਕ ਦਿੰਨੇ ਆ, ਕਿਉਂਕਿ ਥੋੜ੍ਹੀ ਜਿਹੀ ਆਪਾਂ ਇੱਦਾਂ ਪਤਲੀ ਜਿਹੀ ਉਤਾਰਨੀ ਆ। ਜਿਉਂ ਜਿਉਂ ਇਹਨੇ ਠੰਡਾ ਹੋਣਾ ਹੈ ਨਾ, ਇਕੱਲਾ ਇਕੱਲਾ ਦਾਣਾ ਜਿਵੇਂ ਦੇਖੋ ਹੋ ਜਾਂਦਾ ਨਾ, ਇਸ ਤਰੀਕੇ ਦੇ ਨਾਲ ਇਹਨੇ ਆਪਣੇ ਆਪ ਹੀ ਟਾਈਮ ਦੇ ਹਿਸਾਬ ਨਾਲ ਹੋ ਜਾਣਾ। ਜਦੋਂ ਆਪਾਂ ਹੁਣ ਇਹਦਾ ਤੜਕਾ ਰੈਡੀ ਕਰਾਂਗੇ, ਉਹਨਾਂ ਟਾਈਮ ਵਿੱਚ ਇਹਨੇ ਵੀ ਸੈੱਟ ਹੋ ਜਾਣਾ।
ਮਾਫ ਕਰਨਾ, ਜਦੋਂ ਆਪਣਾ ਕੋਡੋ ਬਣ ਕੇ ਰੈਡੀ ਹੋ ਚੁੱਕਾ ਸੀਗਾ ਤੇ ਕੁੱਕਰ ਵਿੱਚੋਂ ਆਪਾਂ ਪੈਨ ਵਿੱਚ ਪਾ ਲਿਆ, ਤਾਂ ਉਸ ਸਮੇਂ ਮੇਰੇ ਮੂੰਹੋਂ ਕੰਗਣੀ ਨਿਕਲ ਗਿਆ ਹੁਣ ਬਣਾਉਂਦੇ ਸਮੇਂ, ਲੇਕਿਨ ਇਹ ਕੰਗਣੀ ਨਹੀਂ, ਕੋਡੋ ਆ, ਕੋਧਰਾ ਆ। ਤੇ ਇਹਨੂੰ ਆਪਾਂ ਉਬਾਲ ਕੇ ਤੇ ਹੁਣ ਆਪਾਂ ਵਿੱਚ ਜਿਹੜਾ ਤੜਕਾ ਲਾ ਕੇ ਤੇ ਮਿਕਸ ਕਰਕੇ ਤੇ ਰੈਡੀ ਕਰ ਲੈਂਦੇ।
ਇਹਦੇ ਵਿੱਚ ਆਪਾਂ ਪਾ ਦਿੱਤੀ ਥੋੜ੍ਹੀ ਜਿਹੀ ਹਿੰਗ। ਮਸਾਲੇ ਜ਼ਿਆਦਾ ਜਿਹੜੇ ਆਪਾਂ ਇਹਦੇ ਵਿੱਚ ਪਾਏ ਨਹੀਂ ਹੈਗੇ, ਬਿਲਕੁਲ ਹੀ ਬਹੁਤ ਘੱਟ ਮਸਾਲੇ ਪਾਏ ਆ। ਗਰਮ ਮਸਾਲਾ ਆ, ਹਲਦੀ ਆ ਤੇ ਲਾਲ ਮਿਰਚ ਦਾ ਪਾਊਡਰ ਪਾਇਆ ਆ। ਇਸ ਤੋਂ ਬਾਅਦ ਕੋਈ ਵੀ ਮਸਾਲਾ ਇਹਦੇ ਵਿੱਚ ਨਹੀਂ ਪਾਇਆ। ਲੂਣ ਆਪਾਂ ਉਹਦੇ ਵਿੱਚ ਪਾ ਲਿਆ ਸੀਗਾ। ਹੁਣ ਆਪਾਂ ਪੂਰੀ ਤਰ੍ਹਾਂ ਇਹਨੂੰ ਰੈਡੀ ਕਰਕੇ ਫਿਰ ਉਹਨੂੰ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ। ਲਗਭਗ ਇਹਨੂੰ 5 ਤੋਂ 10 ਮਿੰਟ ਲੱਗਣਗੇ। ਸਿਮ ਗੈਸ 'ਤੇ ਇਹਨੂੰ ਪਕਾਵਾਂਗੇ ਤੇ ਜਿਹੜੇ ਆ ਕਿ ਫਿਰ ਪੂਰੀ ਤਰ੍ਹਾਂ ਰੜ ਜਾਂਦੇ ਆ ਤੇ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਇਸੇ ਤਰ੍ਹਾਂ ਤੁਸੀਂ ਸਾਦੇ ਜਿਹੇ ਢੰਗ ਨਾਲ ਆਪਣੇ ਘਰੇ ਆਰਾਮ ਨਾਲ ਬਣਾ ਕੇ ਖਾ ਸਕਦੇ ਹੋ। ਬਾਕੀ ਆਪਣੀ ਚੋਇਸ ਆ ਕਿ ਆਪਾਂ ਹੋਰ ਮਸਾਲੇ ਵਿੱਚ ਇਹਦੇ ਐਡ ਕਰਨੇ ਆ ਕਿ ਨਹੀਂ ਕਰਨੇ। ਮਸਾਲੇ ਬਹੁਤ ਜ਼ਿਆਦਾ ਲੋੜ ਤੋਂ ਵੱਧ ਹੀ ਆਪਾਂ ਖਾ ਖਾ ਕੇ ਤੇ ਥੋੜ੍ਹਾ ਆਪਣੀ ਸਿਹਤ ਖਰਾਬ ਕਰ ਚੁੱਕੇ ਸੀਗੇ, ਜਿਹਦਾ ਕਰਕੇ ਜਿੰਨਾਂ ਵਾਸਤੇ ਜਾਂ ਮਤਲਬ ਪਰਿਵਾਰ ਦੇ ਕੁਝ ਮੈਂਬਰ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਪਸੰਦ ਆ ਖਾਣੀਆਂ, ਹੁਣ ਬਹੁਤ ਘੱਟ ਮਸਾਲਿਆਂ ਦੇ ਨਾਲ ਹੀ ਆਪਾਂ ਇਹ ਚੀਜ਼ਾਂ ਪਕਾਉਣੀਆਂ ਸ਼ੁਰੂ ਕੀਤੀਆਂ ਆ ਤੇ ਸਿਹਤ ਜਿਹੜੀ ਥੋੜ੍ਹੀ ਤੰਦਰੁਸਤ ਰਹਿ ਸਕੇ। ਟਰਾਈ ਕਰ ਰਹੇ ਹਾਂ ਨਾਲ ਦੀ ਨਾਲ ਆਪਣੇ ਪਰਿਵਾਰ ਦੇ ਵਿੱਚ ਵੀ ਆਪਾਂ ਇਹ ਵਾਲੇ ਜਿਹੜੀਆਂ ਚੀਜ਼ਾਂ ਵਾ ਬਣਾਉਣੀਆਂ ਸ਼ੁਰੂ ਕਰਨੀਆਂ। ਸਾਨੂੰ ਇਹਨਾਂ ਦਾ ਵਧੀਆ ਰਿਜ਼ਲਟ ਮਿਲੂਗਾ ਤੇ ਆਪਾਂ ਅਗਲੀ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਸਾਂਝੀ ਕਰਾਂਗੇ। ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਗੈਸ ਆਪਾਂ ਦਿੰਨੇ ਆ ਬੰਦ ਕਰ। ਗੈਸ ਬੰਦ ਕਰ ਦਿੱਤਾ ਹੈ ਤੇ ਵੇਖ ਸਕਦੇ ਹੋ ਕਿ ਕਿੰਨੇ ਕਰਾਰੇ ਬਣ ਕੇ ਤਿਆਰ ਹੋਏ ਆ। ਜਦੋਂ ਇਸ ਤਰ੍ਹਾਂ ਬਣ ਜਾਂਦੇ ਆ ਤੇ ਤੇਲ ਵੀ ਛੱਡ ਦਿੰਦੇ ਆ, ਕਾਫੀ ਘੱਟ ਟਾਈਮ ਦੇ ਵਿੱਚ ਬਣ ਜਾਂਦੇ ਆ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ, ਇਹਦੇ ਵਿੱਚ ਹੀ ਮਿਕਸ ਕਰਾਂਗੇ ਆਪਾਂ।
ਜਿਹੜਾ ਆਪਾਂ ਮਿਲਟਸ ਤਿਆਰ ਕੀਤਾ ਸੀਗਾ, ਵੇਖ ਸਕਦੇ ਹੋ ਕਿ ਚੌਲਾਂ ਵਾਂਗ ਇਹ ਜਿਹੜੇ ਆ, ਜਦੋਂ ਜਿਉਂ ਜਿਉਂ ਠੰਡਾ ਹੁੰਦਾ ਹੈ ਤਿਉਂ ਤਿਉਂ ਇਹ ਇਕੱਲੇ ਇਕੱਲੇ ਹੋਣੇ ਸ਼ੁਰੂ ਹੋ ਜਾਂਦੇ ਆ। ਜਿੰਨੀ ਕੁ ਸਾਨੂੰ ਜ਼ਰੂਰਤ ਆ, ਉਹਦੇ ਹਿਸਾਬ ਦੇ ਨਾਲ ਆਪਾਂ ਜਿਹੜਾ ਆ ਤੜਕੇ ਦੇ ਵਿੱਚ ਪਾ ਕੇ ਬਹੁਤ ਹੀ ਜ਼ਿਆਦਾ ਟੇਸਟੀ ਆ। ਇਸ ਤਰੀਕੇ ਦੇ ਨਾਲ ਜਿਹੜੇ ਮਿਲਟ ਆ, ਬੜੇ ਸੌਖੇ ਢੰਗ ਦੇ ਨਾਲ ਆਪਾਂ ਜਿਹੜੇ ਇੱਦਾਂ ਬਣਾ ਕੇ ਖਾ ਸਕਦੇ ਆ। ਹੁਣ ਆਪਾਂ ਇਹਦੀ ਪਲੇਟਿੰਗ ਕਰਦੇ ਆ। ਬਹੁਤ ਹੀ ਲਾਜਵਾਬ ਬਣ ਕੇ ਜਿਹੜਾ ਆਪਣਾ ਮਿਲਟ ਆ ਤਿਆਰ ਹੋਇਆ ਆ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਦਹੀਂ ਦੇ ਨਾਲ ਵੀ ਖਾ ਸਕਦੇ ਆ, ਤੇ ਚਾਹੇ ਤਾਂ ਆਪਾਂ ਜਿਵੇਂ ਖਿਚੜੀ ਖਾਈਦੀ ਆ, ਵਿੱਚ ਘਿਓ ਪਾ ਕੇ, ਇਸ ਤਰੀਕੇ ਦੇ ਨਾਲ ਵੀ ਇਹਨੂੰ ਆਪਾਂ ਜਿਹੜਾ ਆ ਖਾ ਸਕਦੇ ਆ। ਕਾਫੀ ਜਿਹੜਾ ਟੇਸਟੀ ਬਣਦਾ ਆ।